ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ, ਜਿਹੜਾ ਆਪਣੇ ਘਰ ਦੇ ਵਿੱਚ ਏਸੀ ਲੱਗਾ ਹੁੰਦਾ, ਉਹ ਇੱਕ ਰਾਤ ਵਿੱਚ ਕਿੰਨੀ ਬਿਜਲੀ ਖਾ ਜਾਂਦਾ। ਜਿਹੜੀ ਆਪਾਂ ਇਹ ਵੀਡੀਓ ਬਣਾਈ ਹੈ, ਇਹ ਆਪਾਂ ਬਣਾਈ ਹੈ ਤਿੰਨ ਰਾਤਾਂ ਦੇ ਵਿੱਚ, ਜਿਸ ਨੂੰ ਕਿ ਅਲੱਗ-ਅਲੱਗ ਟੈਂਪਰੇਚਰ ਤੇ ਰੱਖ ਕੇ ਆਪਾਂ ਚਲਾਇਆ ਸੀ। ਜਿਹੜਾ ਕਿ ਇਹ ਵਾਲਾ ਏਸੀ ਆ, ਇਹ ਆਪਾਂ ਘੱਟ ਤੋਂ ਘੱਟ ਰੱਖਿਆ ਸੀਗਾ 18, ਕਿਉਂਕਿ ਇਸ ਤੋਂ ਘੱਟ ਨਹੀਂ ਹੁੰਦਾ, ਕੋਈ ਕੋਈ 16 ਤੇ ਚਲਾ ਜਾਂਦਾ ਜੀ। ਉਸ ਤੋਂ ਬਾਅਦ ਜਿਹੜਾ ਇਹਦਾ ਡਿਫਾਲਟ ਹੁੰਦਾ ਸੈਟਿੰਗ 24 ਤੇ ਰੱਖਿਆ ਸੀ ਅਤੇ ਇੱਕ ਜਿਹੜੀ ਸੈਟਿੰਗ ਹੁੰਦੀ ਆ ਜੀ, ਜਿਹੜੀ ਆਪਾਂ ਜ਼ਿਆਦਾਤਰ ਰੱਖਦੇ ਹਾਂ, ਜਿੱਥੇ ਬਿਜਲੀ ਬਚਾਉਂਦਾ ਇਹ ਜ਼ਿਆਦਾ, ਉਹ ਰੱਖਿਆ ਸੀ ਜੀ 28 ਤੇ। ਤਿੰਨੋਂ ਰੀਡਿੰਗਾਂ ਆਪਾਂ ਲਈਆਂ ਇੱਕ ਇੱਕ ਰਾਤ ਦੀਆਂ, ਪੂਰੇ ਘੰਟੇ ਚਲਾ ਕੇ, ਨਾਲ ਟਾਈਮ ਪੀਸ ਚਲਾਇਆ ਹੋਇਆ ਸੀਗਾ। ਆਪਾਂ ਪੂਰੀ ਉਹ ਵੀਡੀਓ ਇੱਥੇ ਤੁਹਾਨੂੰ ਅੱਗੇ ਦਿਖਾਉਣ ਵਾਲੇ ਆ। ਦੇਖੋ, ਜਿਹੜੀ ਮੈਂ ਇਹ ਅੱਜ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣ ਲੱਗਾ, ਇਹਦਾ ਤੇ ਤੁਹਾਡੇ ਏਸੀ ਦਾ ਫਰਕ ਹੋ ਸਕਦਾ। ਉਹਦਾ ਫਰਕ ਕੀ ਹੋਊਗਾ? ਸਭ ਤੋਂ ਪਹਿਲਾਂ ਵੋਲਟੇਜ ਅਪ ਡਾਊਨ, ਉਸ ਤੋਂ ਬਾਅਦ ਤੁਹਾਡਾ ਕਮਰੇ ਦੀ ਲੰਬਾਈ, ਚੌੜਾਈ, ਉਚਾਈ, ਉਸ ਤੋਂ ਬਾਅਦ ਕਮਰਾ ਪੇਂਟ ਕੀਤਾ ਹੋਇਆ ਜਾਂ ਨਹੀਂ, ਜਾਂ ਇਕੱਲਾ ਪਲਾਸਟਰ ਆ, ਉਸ ਤੋਂ ਬਾਅਦ ਗਰਮੀ ਕਿੰਨੀ ਆ, ਜਾਂ ਕਈ ਵਾਰੀ ਸਿੱਧੀ ਧੁੱਪ ਕਮਰੇ 'ਚ ਪੈਂਦੀ ਆ, ਕਈ ਵਾਰੀ ਕਮਰੇ ਠੰਡੇ ਹੁੰਦੇ ਆ। ਇਹ ਅਲੱਗ-ਅਲੱਗ ਚੀਜ਼ਾਂ ਨਿਰਭਰ ਕਰਦੀਆਂ। ਪਰ ਫਿਰ ਵੀ ਜਿਹੜੀਆਂ ਆਪਣੀਆਂ ਇਹ ਰੀਡਿੰਗਾਂ ਕੱਢੀਆਂ ਹੋਈਆਂ, ਤੁਹਾਡੇ ਨਾਲੋਂ ਕੋਈ ਨਾ ਕੋਈ ਇੱਕ ਅੱਧੀ ਯੂਨਿਟ ਦਾ ਫਰਕ ਪੈ ਸਕਦਾ ਜੀ ਪੂਰੀ ਰਾਤ ਚੱਲਣ ਦੇ ਮਗਰੋਂ। ਮੈਂ ਕੋਸ਼ਿਸ਼ ਕੀਤੀ ਆ, ਬਹੁਤ ਮਿਹਨਤ ਦੇ ਨਾਲ ਵੀਡੀਓ ਬਣਾਈ ਹੈ, ਤੁਸੀਂ ਅੱਗੇ ਵੀ ਸ਼ੇਅਰ ਲਾਜ਼ਮੀ ਕਰਿਓ। ਉਸ ਤੋਂ ਪਹਿਲਾਂ ਮੇਰੀ ਇੱਕ ਰਿਕੁਐਸਟ ਆ ਕਿ ਜੇਕਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ, ਕਿਉਂਕਿ ਫ੍ਰੀ ਵਾਲਾ ਬਟਨ ਹੁੰਦਾ ਜੀ, ਤੁਸੀਂ ਬਟਨ ਨੱਪ ਦਿਓਗੇ ਤੇ ਆਪਾਂ ਤੁਹਾਡੀ ਮਦਦ ਦੇ ਨਾਲ ਬਹੁਤ ਜਲਦੀ 1 ਮਿਲੀਅਨ ਸਬਸਕ੍ਰਾਈਬ ਵੀ ਪੂਰੇ ਕਰ ਲਏ ਆ ਜੀ। ਜਿਸ ਏਸੀ ਦੀਆਂ ਆਪਾਂ ਅੱਜ ਰੀਡਿੰਗਾਂ ਲੈਣ ਲੱਗੇ ਹਾਂ ਜੀ, ਉਹ ਹੈਗਾ ਜੀ 2018-20 ਮਾਡਲ ਦੇ ਵਿੱਚ ਜਿਹੜੀ ਇਹ ਸਟਾਰ ਰੇਟਿੰਗ ਸੀ, ਉਦੋਂ ਇਹ 3 ਸਟਾਰ ਏਸੀ ਸੀ। ਜੇਕਰ ਅੱਜ ਦੇ ਹਿਸਾਬ ਦੇ ਨਾਲ ਆਪਾਂ ਦੇਖਦੇ ਹਾਂ ਤੇ ਅੱਜ ਇਸ ਨੂੰ ਆਪਾਂ 2 ਸਟਾਰ ਗਿਣ ਸਕਦੇ ਹਾਂ, ਕਿਉਂਕਿ ਜਿਵੇਂ ਜਿਵੇਂ ਨਵੀਂ ਟੈਕਨੋਲੋਜੀ ਆਉਂਦੀ ਆ ਤੇ ਜਿਹੜੇ ਪਿਛਲੀਆਂ ਇਹ ਹੁੰਦੀਆਂ ਜੀ, ਇਸ ਦੀ ਸਟਾਰ ਰੇਟਿੰਗ ਘੱਟ ਹੁੰਦੀ ਜਾਂਦੀ ਆ ਜੀ। ਤੇ ਇਹ ਵਾਲਾ 3 ਸਟਾਰ ਏਸੀ 5200 ਵਾਟ ਕੂਲਿੰਗ ਕਪੈਸਿਟੀ ਦੇ ਨਾਲ ਇਹ ਆਉਂਦਾ। ਜੇਕਰ ਆਪਾਂ ਗੱਲ ਕਰਦੇ ਹਾਂ ਜਿੱਥੇ ਇਹ ਲੱਗਾ ਹੋਇਆ, ਇਸ ਦੇ ਉੱਪਰ ਆਪਣੀ ਛੱਤ ਦੇ ਉੱਪਰ ਟਾਇਲ ਬਾਲਿਆਂ ਦੀ ਛੱਤ ਆ, ਕੋਈ ਡਾਊਨ ਸੀਲਿੰਗ ਨਹੀਂ, ਕੋਈ PVC ਨਹੀਂ, ਕੋਈ ਲੈਂਟਰ ਨਹੀਂ ਅਤੇ ਇਸ ਦੀ ਛੱਤ ਦੇ ਉੱਪਰ ਵੀ ਕੋਈ ਹੋਰ ਛਾਂ ਨਹੀਂ ਗੀ। ਜੇਕਰ ਆਪਾਂ ਇਸ ਦੀਆਂ ਕੰਧਾਂ ਦੀ ਗੱਲ ਕਰਦੇ ਹਾਂ ਤੇ ਕੰਧਾਂ ਦੇ ਨਾਲ ਵੀ ਇਸ ਦੇ ਕੋਈ ਵੀ ਕਮਰਾ ਨਹੀਂ ਲੱਗਦਾ। ਜੇਕਰ ਆਪਾਂ ਇਸ ਕਮਰੇ ਦੇ ਸਾਈਜ਼ ਦੀ ਗੱਲ ਕਰਦੇ ਹਾਂ ਤੇ ਇਹ ਕਮਰਾ ਹੈਗਾ ਜੀ ਤਕਰੀਬਨ 14.25 ਇੱਕ ਪਾਸੇ ਨੂੰ ਤੇ 11.75 ਇੱਕ ਪਾਸੇ ਨੂੰ, ਤੇ ਜਿਹੜੀ ਛੱਤ ਦੀ ਉਚਾਈ ਆ ਉਹ ਤੁਸੀਂ 8.5, 8.75 ਫੁੱਟ ਗਿਣ ਸਕਦੇ ਹੋ। ਕੁੱਲ ਜਿਹੜਾ ਇਹਦਾ ਕਿਊਬਿਕ ਫੁੱਟ ਏਰੀਆ ਆ ਗਿਆ ਜੀ, ਉਹ ਹੈਗਾ ਜੀ 1434। ਮੋਟਾ ਮੋਟਾ ਇਉਂ ਕਹਿ ਲਓ ਵੀ 14 ਬਾਏ 12 ਦਾ ਕਮਰਾ ਇਹ ਹੈਗਾ ਜੀ। ਜੇਕਰ ਆਪਾਂ ਗੱਲ ਕਰਦੇ ਹਾਂ ਇਸ ਏਸੀ ਦੀ, ਤੇ ਇਸ ਏਸੀ ਨੂੰ ਆਪਾਂ ਜਿਵੇਂ ਪਹਿਲਾਂ ਦੱਸਿਆ ਕਿ ਫਿਕਸ ਸਪੀਡ ਏਸੀ ਹੈ ਇਹ, ਇਹਦੇ ਉੱਪਰ ਆਪਾਂ ਇਹ ਵਾਲਾ ਮੀਟਰ ਲਗਾ ਦਿੱਤਾ, ਐਨਰਜੀ ਮੀਟਰ, ਜਿਹੜਾ ਕਿ ਆਪਾਂ ਨੂੰ ਇਸ ਦੀ ਸਾਰੀ ਰੀਡਿੰਗ ਦੇਵੇਗਾ। 31 ਵਾਟ ਲੋਡ ਆ ਜੀ ਇਹਦਾ ਬਗੈਰ ਕਿਸੇ ਵੀ ਹੋਰ ਚੀਜ਼ ਤੋਂ, ਤੇ ਜਿਵੇਂ ਹੀ ਆਪਾਂ ਇਸ ਨੂੰ ਸਟਾਰਟਿੰਗ ਦਿੰਦੇ ਆ ਤੇ ਆ ਤੁਸੀਂ ਵੇਖੋਗੇ 3347 ਵਾਟ ਇਹਨੇ ਲਏ ਆ, ਪਰ ਇਹ ਕੁਝ ਮਿਲੀ ਸਕਿੰਟ ਦੇ ਲਈ ਹੁੰਦੇ ਆ, ਜਿਸ ਨੂੰ ਜਰਕ ਲੋਡ ਕਿਹਾ ਜਾਂਦਾ।
ਜੇਕਰ ਆਪਾਂ ਇਨਵਰਟਰ ਏਸੀ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਇਹ ਨਹੀਂ ਹੁੰਦਾ, ਕਿਉਂਕਿ ਉਹਦੇ ਜਿਹੜੇ ਵਾਟੇਜ ਆ ਉਹ ਮੰਨ ਕੇ ਚੱਲੋ ਵੀ ਜੇ 1000 ਤੇ ਜਾਣੇ ਆ ਤੇ ਉਹ ਹੌਲੀ ਹੌਲੀ ਵੱਧਦੇ ਹੁੰਦੇ ਆ, ਥੱਲਿਓਂ ਲੈ ਕੇ ਤਾਂਹ ਨੂੰ ਵੱਧਦੇ ਆ। ਇਹਦੇ ਜਿਹੜੇ ਵਾਟੇਜ ਆ ਉਹ ਇੱਕਦਮ, ਜਿਵੇਂ ਤੁਸੀਂ ਵੇਖਿਆ ਕਿ 3400-3500 ਵਾਟ ਆਏ ਸੀਗੇ ਤੇ ਉਸ ਤੋਂ ਬਾਅਦ ਥੱਲੇ ਨੂੰ ਆਉਣੇ ਹੁੰਦੇ ਆ। ਜਿਹੜੇ ਇਹਦੇ ਵਾਟ ਹੁੰਦੇ ਆ ਉਹ ਫਿਕਸ ਰਹਿੰਦੇ ਆ, ਇੱਕੋ ਜਿਹੇ ਹੀ ਰਹਿਣਗੇ, ਵੋਲਟੇਜ ਦੇ ਹਿਸਾਬ ਦੇ ਨਾਲ ਥੋੜ੍ਹੇ ਬਹੁਤੇ ਘੱਟ ਹੁੰਦੇ ਰਹਿਣਗੇ। ਮੰਨ ਕੇ ਚੱਲੋ ਇਹ ਮੈਂ ਇੱਥੇ ਇਸ ਦੀ ਜਿਹੜੀ ਕੂਲਿੰਗ ਆ ਉਹ ਵੱਧ ਕਰ ਰਿਹਾ ਜਾਂ ਘੱਟ ਕਰ ਰਿਹਾ। ਇਸ ਸਮੇਂ ਕੂਲਿੰਗ ਜ਼ਿਆਦਾ ਕਰ ਰਿਹਾ, 18 ਡਿਗਰੀ ਤੇ ਲੈ ਕੇ ਜਾ ਰਿਹਾ ਤੇ ਜਿਹੜੇ ਵਾਟ ਆ ਇਹਦੇ 1231 ਹੀ ਆ। ਠੀਕ ਹੈ ਜੀ। ਜੇਕਰ ਹੁਣ ਆਪਾਂ ਇਸ ਨੂੰ ਵਧਾਵਾਂਗੇ, ਮੰਨ ਕੇ ਚੱਲੋ ਮੈਂ ਇਸ ਨੂੰ 30 ਤੇ ਲੈ ਜਾਂਦਾ, ਤੇ ਤਾਂ ਵੀ ਜਿਹੜੇ ਇਹਦੇ ਵਾਟ ਆ ਇੰਨੇ ਹੀ ਰਹਿਣਗੇ। ਜਦ ਕਿ ਇਨਵਰਟਰ ਏਸੀ ਦੇ ਵਿੱਚ ਇਸ ਤੋਂ ਉਲਟ ਹੁੰਦਾ, ਜਦੋਂ ਉਸ ਦਾ ਕਮਰਾ ਠੰਡਾ ਹੋ ਜਾਂਦਾ ਤੇ ਜਿਵੇਂ ਜਿਵੇਂ ਆਪਾਂ ਟੈਂਪਰੇਚਰ ਵੱਧ ਘੱਟ ਕਰਦੇ ਆ ਤੇ ਉਹ ਵੀ ਜਿਹੜੇ ਇਹਦੇ ਵਾਟ ਆ ਉਹ ਵੀ ਵੱਧ ਘੱਟ ਹੁੰਦੇ ਰਹਿੰਦੇ ਆ ਜੀ। ਲਓ ਜੀ, ਹੁਣ ਆਪਾਂ ਕੀ ਕਰਨ ਲੱਗੇ ਆ ਕਿ ਸਭ ਤੋਂ ਪਹਿਲਾਂ ਪਹਿਲੀ ਰਾਤ ਇਸ ਨੂੰ ਆਪਾਂ ਏਸੀ ਨੂੰ ਚਲਾ ਰਹੇ ਆ ਜੀ 18 ਡਿਗਰੀ ਸੈਲਸੀਅਸ ਤੇ। ਸਮਾਂ ਹੋ ਚੁੱਕਾ ਜੀ 9:11 ਰਾਤ ਦੇ। ਜਿੰਨੀਆਂ ਵੀਡੀਓ ਬਣਾਈਆਂ ਮੈਂ ਇਹ ਸਾਰੀਆਂ ਰਾਤ ਨੂੰ ਹੀ ਰਿਕਾਰਡ ਕੀਤੀਆਂ। ਇਸ ਸਮੇਂ ਤੁਸੀਂ ਵੇਖ ਸਕਦੇ ਹੋ 1302 ਵਾਟ ਆ ਤੇ ਇੱਥੇ ਜਿਹੜੇ ਕਿਲੋ ਵਾਟ ਆਵਰ ਆ, ਜਿਹੜੀਆਂ ਆਪਾਂ ਬਿਜਲੀ ਦੀਆਂ ਯੂਨਿਟਾਂ ਨੋਟ ਕਰ ਲਈਆਂ, ਉਹ 00 ਆ ਜੀ। 6 ਐਂਪੀਅਰ ਦੇ ਆਸ-ਪਾਸ ਬਿਜਲੀ ਖਾ ਰਿਹਾ, 217 ਵੋਲਟ ਆ, 0.99 ਦਾ PF ਆ ਜੀ। ਠੀਕ ਆ ਜੀ, 50 ਹਰਟਜ਼ ਦੀ ਫਰੀਕੁਐਂਸੀ ਆ। ਮੇਨ ਚੀਜ਼ਾਂ ਆਪਾਂ ਲੈਣੀਆਂ ਜੀ ਇਹਦੇ ਵਾਟ ਅਤੇ ਦੂਸਰੇ ਹੈਗੇ ਆ ਜੀ ਕਿਲੋ ਵਾਟ ਆਵਰ, ਯਾਨੀ ਕਿ ਕਿੰਨੀ ਬਿਜਲੀ ਦੀ ਖਪਤ ਕਰਦਾ ਜੀ। ਇਹ ਪਹਿਲੇ ਦਿਨ ਆਪਾਂ ਚਲਾਇਆ ਜੀ ਪੂਰੀ ਰਾਤ 18 ਡਿਗਰੀ ਤੇ, ਜਿਸ ਵਿੱਚ ਇਹਨੇ ਬਿਲਕੁਲ ਵੀ ਕੱਟ ਨਹੀਂ ਕੀਤਾ ਤੇ ਇਸ ਦਿਨ ਇਹ ਪੂਰੇ 10 ਘੰਟੇ ਚੱਲਿਆ। ਸਵੇਰ ਦਾ ਟਾਈਮ ਹੋ ਚੁੱਕਿਆ ਜੀ 6:55 AM, ਯਾਨੀ ਕਿ 7 ਵੱਜ ਚੁੱਕੇ ਆ, ਅੰਦਾਜ਼ਾ 10 ਘੰਟੇ ਚੱਲਿਆ ਜੀ। 10 ਘੰਟਿਆਂ ਵਿੱਚ ਇਸ ਨੇ ਖਾਧੀਆਂ ਜੀ ਤੁਸੀਂ ਵੇਖ ਸਕਦੇ ਹੋ 11 ਯੂਨਿਟਾਂ। ਹਜੇ ਵੀ ਇੱਕੋ ਸਪੀਡ ਤੇ ਚੱਲਦਾ ਪਿਆ, 1217 ਵਾਟ ਲੈ ਰਿਹਾ, 11 ਯੂਨਿਟਾਂ ਇਹ ਖਾ ਚੁੱਕਿਆ ਤੇ ਉਹੀ ਤਕਰੀਬਨ 5.25 ਐਂਪੀਅਰ ਇਹ ਲੈ ਰਿਹਾ। ਠੀਕ ਹੈ ਜੀ, ਇਹ ਸੀਗਾ ਜੀ ਪਹਿਲੇ ਦਿਨ ਦਾ ਨਤੀਜਾ, ਜਦੋਂ ਕਿ ਆਪਾਂ ਬਿਲਕੁਲ ਟੈਂਪਰੇਚਰ ਘੱਟ ਕਰਕੇ ਤੇ ਰਜਾਈ ਲੈ ਕੇ ਪੈਂਦੇ ਆ। ਠੀਕ ਹੈ ਜੀ, ਹੁਣ ਆਜੋ ਅਗਲਾ। ਇਸ ਦਿਨ ਆਪਾਂ ਕੀ ਕਰਨਾ ਕਿ ਇੱਕ ਵਾਰੀ ਇਹਨੂੰ ਰੀਸੈਟ ਕਰ ਲਈਏ। ਜਿਹੜਾ ਹੁਣ ਡਿਫਾਲਟ ਸੈਟਿੰਗ ਹੁੰਦੀ ਹੈ ਕੰਪਨੀ ਦੀ 24 ਡਿਗਰੀ ਸੈਲਸੀਅਸ, ਹੁਣ ਆਪਾਂ ਇਸ ਨੂੰ ਉੱਥੇ ਰੱਖਾਂਗੇ ਜੀ 24 ਡਿਗਰੀ ਤੇ। ਤੇ ਲਓ ਆਪਾਂ ਰਿਮੋਟ ਤੋਂ ਸੈੱਟ ਕਰ ਦਿੱਤਾ ਜੀ 24 ਡਿਗਰੀ ਤੇ ਹੁਣ ਆਪਾਂ ਇਸ ਨੂੰ ਚਲਾਉਣ ਲੱਗੇ ਹਾਂ ਜੀ। ਠੀਕ ਹੈ ਜੀ, ਕਿਉਂਕਿ ਹਰ ਇੱਕ ਏਸੀ ਦੇ ਸਟਿੱਕਰ ਲੱਗਾ ਹੁੰਦਾ 24 ਡਿਗਰੀ ਦਾ ਤੇ ਅੱਜ ਆਪਾਂ ਉਸੇ ਹੀ ਸੈਟਿੰਗ ਤੇ ਇਹਨੂੰ ਚਲਾ ਰਹੇ ਹਾਂ ਜੀ। 1060 ਵਾਟ ਜਾਂ 1100 ਵਾਟ ਕਹਿ ਸਕਦੇ ਤੁਸੀਂ ਲੈ ਰਿਹਾ। ਇਸ ਸਮੇਂ ਐਂਪੀਅਰ ਲੈ ਰਿਹਾ ਜੀ 464। ਥੋੜ੍ਹੇ ਜਿਹੇ ਵੋਲਟੇਜ ਜ਼ਿਆਦਾ ਕਰਕੇ ਇਹ ਐਂਪੀਅਰ ਘੱਟ ਆ, ਨਹੀਂ ਤਾਂ ਜ਼ਿਆਦਾਤਰ ਨਾਰਮਲ ਇਹ 6 ਐਂਪੀਅਰ ਤੇ ਹੀ ਚੱਲੂਗਾ। ਸਮਾਂ ਹੋਇਆ ਜੀ 8:34 PM, ਕਿਉਂਕਿ ਜਿੰਨੀਆਂ ਮੈਂ ਪਹਿਲਾਂ ਦੱਸ ਚੁੱਕਿਆ ਵੀਡੀਓ ਬਣਾਈਆਂ ਰਾਤ ਨੂੰ ਬਣਾਈਆਂ। ਉਸ ਤੋਂ ਬਾਅਦ ਹੁਣ ਆਪਾਂ ਦੇਖਾਂਗੇ ਕਿ ਅਗਲੀ ਸਵੇਰ ਤੱਕ ਕਿੰਨੀ ਰੀਡਿੰਗ ਆਉਂਦੀ ਹੈ ਜੀ। ਸਵੇਰ ਦਾ ਸਮਾਂ ਹੋ ਚੁੱਕਿਆ ਜੀ 6:40 AM, ਤਕਰੀਬਨ 10 ਘੰਟੇ ਹੀ ਇਦੋਂ ਚੱਲਿਆ। ਤੇ ਨਾਲ ਦੀ ਨਾਲ ਹੀ ਜੇ ਆਪਾਂ ਗੱਲ ਕਰਦੇ ਹਾਂ ਜੀ, ਇਸ ਸਮੇਂ ਤੁਸੀਂ ਵੇਖ ਸਕਦੇ ਹੋ ਜੀ ਇਸ ਨੇ ਜਿਹੜੀ ਬਿਜਲੀ ਖਾਧੀ ਆ ਉਹ 5.28 ਯੂਨਿਟਾਂ, ਯਾਨੀ ਕਿ 5.25 ਯੂਨਿਟਾਂ ਦੀ ਇਹਨੇ ਖਪਤ ਕੀਤੀ ਆ 24 ਡਿਗਰੀ ਸੈਲਸੀਅਸ ਦੇ ਵਿੱਚ। ਜਿਹੜਾ ਬਾਹਰਲਾ ਟੈਂਪਰੇਚਰ ਸੀ ਇਹਨਾਂ ਦਿਨਾਂ ਦੇ ਵਿੱਚ ਉਹ ਸੀਗਾ ਜੀ ਤਕਰੀਬਨ 32 ਤੋਂ ਲੈ ਕੇ 36-37 ਡਿਗਰੀ ਦੇ ਆਸ-ਪਾਸ, ਕਿਉਂਕਿ ਜ਼ਿਆਦਾ ਗਰਮੀਆਂ ਦੇ ਵਿੱਚ ਇਹ ਵੀਡੀਓ ਰਿਕਾਰਡ ਨਹੀਂ ਕੀਤੀ, ਇਹਨਾਂ ਦਿਨਾਂ ਵਿੱਚ ਇਹ ਵੀਡੀਓ ਰਿਕਾਰਡ ਕੀਤੀ ਹੈ। ਜੋ ਜੋ ਗੱਲਾਂ ਹੋਈਆਂ ਮੈਂ ਸਾਰੀਆਂ ਉਹ ਹੀ ਤੁਹਾਨੂੰ ਦੱਸ ਰਿਹਾ ਜੀ। ਲਓ ਜੀ, ਇਸ ਤੋਂ ਬਾਅਦ ਆਪਾਂ ਆ ਗਏ ਜੀ ਤੀਜੀ ਜਿਹੜੀ ਇਸ ਦੀ ਰਾਤ ਸੀ। ਸਮਾਂ ਹੋ ਚੁੱਕਾ ਜੀ ਤਕਰੀਬਨ 8:30 ਵਜੇ ਰਾਤ ਦਾ, ਉਹੀ ਸਮਾਂ PM। ਇੱਥੇ ਤੁਸੀਂ ਰੀਡਿੰਗ ਵੇਖ ਸਕਦੇ ਹੋ। ਇਹਨੂੰ ਆਪਾਂ ਜ਼ੀਰੋ ਕਰ ਦੇਵਾਂਗੇ ਕਿਉਂਕਿ ਪਹਿਲਾਂ ਆਪਾਂ 24 ਤੇ ਚਲਾਇਆ ਸੀ, ਜ਼ੀਰੋ ਕਰ ਦਿੱਤੀ। ਉਸ ਤੋਂ ਬਾਅਦ ਹੁਣ ਜਿਹੜਾ ਆਪਣਾ ਏਸੀ ਆ ਜੀ, ਇਹਨੂੰ ਆਪਾਂ ਲੈ ਚੱਲਾਂਗੇ ਇਸ ਦੇ 28 ਡਿਗਰੀ ਤੇ, ਠੀਕ ਹੈ ਜੀ, ਕਿਉਂਕਿ 28 ਡਿਗਰੀ ਤੇ ਇਹ ਵਾਰ-ਵਾਰ ਕੱਟ ਮਾਰਦਾ ਹੁੰਦਾ, ਵਾਰ-ਵਾਰ ਕੰਪਰੈਸ਼ਰ ਬੰਦ ਹੁੰਦਾ ਚੱਲਦਾ, ਜਿਸ ਦੇ ਨਾਲ ਕਿ ਬਿਜਲੀ ਦੀ ਖਪਤ ਤੇ ਕਾਫੀ ਜ਼ਿਆਦਾ ਪ੍ਰਭਾਵ ਪੈ ਜਾਂਦਾ। 28 ਡਿਗਰੀ ਤੇ ਇਹ ਆ ਵੀ ਤੁਹਾਨੂੰ ਉੱਤੇ ਕੱਪੜਾ ਨਹੀਂ ਲੈਣਾ ਪੈਂਦਾ, ਨਾਰਮਲ ਗਰਮੀ ਲੱਗਦੀ ਨਹੀਂ ਤੇ ਨਾ ਠੰਡ ਲੱਗੇ। ਤੇ ਇਹਦੇ ਵਿੱਚ ਜਿਹੜੀ ਇਹ ਬਿਜਲੀ ਖਾਊਗਾ ਉਹ ਆਪਾਂ ਦੇਖਾਂਗੇ। ਇਹ ਵੀ 10 ਘੰਟੇ ਦਾ ਹੀ ਸਮਾਂ ਆਪਾਂ ਲਿਆ ਸੀ। 6:43 ਮਿੰਟ ਹੋ ਚੁੱਕੇ ਆ ਸਵੇਰ ਦੇ, ਤੇ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਇਸ ਦੀ ਅੱਜ ਰੀਡਿੰਗ ਕੀ ਆਈ ਹੈ ਜੀ। ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਇਸ ਦੀ ਰੀਡਿੰਗ ਅੱਜ ਆਈ ਆ ਜੀ 3.94 ਕਿਲੋਵਾਟ ਆਵਰ, ਯਾਨੀ ਕਿ ਸਿਰਫ 4 ਯੂਨਿਟਾਂ। ਹੁਣ ਜੇਕਰ ਆਪਾਂ ਗੱਲ ਕਰਦੇ ਹਾਂ, ਤਿੰਨੋਂ ਰਾਤਾਂ ਆਪਾਂ 10-10 ਘੰਟੇ ਏਸੀ ਚਲਾਇਆ। ਪਹਿਲੇ ਦਿਨ ਕੱਢੀਆਂ ਜੀ 11 ਯੂਨਿਟਾਂ 18 ਤੇ ਰੱਖਣ ਦੇ ਨਾਲ, ਦੂਜੇ ਦਿਨ ਕੱਢੀਆਂ ਤਕਰੀਬਨ 5.25 ਯੂਨਿਟਾਂ 24 ਤੇ ਰੱਖਣ ਦੇ ਨਾਲ, ਤੇ 28 ਤੇ ਰੱਖਣ ਦੇ ਨਾਲ ਆਪਾਂ ਨੂੰ ਮਿਲ ਗਈਆਂ ਜੀ ਤਕਰੀਬਨ 4 ਯੂਨਿਟਾਂ ਦੀ ਖਪਤ ਆਈ ਆ ਜੀ ਬਿਜਲੀ ਦੀ। ਅਲੱਗ-ਅਲੱਗ ਰੀਡਿੰਗਾਂ ਲਈਆਂ, ਅਲੱਗ-ਅਲੱਗ ਹਿਸਾਬ ਆ। ਬਾਕੀ ਜਿਵੇਂ ਮੈਂ ਪਹਿਲਾਂ ਹੀ ਵੀਡੀਓ ਦੇ ਦੱਸ ਚੁੱਕਿਆ ਕਿ ਹਰ ਇੱਕ ਦੀ ਕੰਡੀਸ਼ਨ ਅਲੱਗ ਹੋ ਸਕਦੀ ਹੈ। ਜੇਕਰ ਤੁਹਾਡਾ ਕਮਰਾ ਛੋਟਾ, ਡਾਊਨ ਸੀਲਿੰਗ ਹੋਈ ਆ, ਤੇ ਤੁਹਾਡੀ ਖਪਤ ਇਹ ਇਸ ਤੋਂ ਵੀ ਘਟੂਗੀ। ਜੇਕਰ ਤੁਸੀਂ ਜ਼ਿਆਦਾ ਵੱਡੇ ਕਮਰੇ ਦੇ ਵਿੱਚ ਚਲਾ ਰਹੇ ਹੋ ਜਾਂ ਜ਼ਿਆਦਾ ਘੱਟ ਟੈਂਪਰੇਚਰ ਰੱਖ ਕੇ ਚਲਾ ਰਹੇ ਹੋ, ਤਾਂ ਤੁਹਾਡਾ ਜਿਹੜਾ ਨਤੀਜਾ ਉਹ ਤੁਹਾਡੇ ਸਾਹਮਣੇ ਹੈ ਜੀ, ਬਿਜਲੀ ਦਾ ਬਿੱਲ ਵੀ ਤੁਹਾਨੂੰ ਜ਼ਿਆਦਾ ਆਵੇਗਾ ਹੀ। ਕੋਸ਼ਿਸ਼ ਕੀਤੀ ਹੈ ਜੀ ਇੱਕ ਵੀਡੀਓ ਬਣਾਉਣ ਦੀ ਇਸ ਤਰ੍ਹਾਂ ਦੀ, ਤਾਂ ਕਰਕੇ ਤੁਹਾਡਾ ਵੀ ਫਾਇਦਾ ਹੋ ਸਕੇ, ਕਿਉਂਕਿ ਕਾਫੀ ਆਪਣੇ ਦਿਮਾਗ ਦੇ ਵਿੱਚ ਇਹ ਗੱਲਾਂ ਰਹਿੰਦੀਆਂ ਹੁੰਦੀਆਂ ਵੀ ਜੇ ਆਪਾਂ ਏਸੀ 16 ਤੇ ਚਲਾ ਲਿਆ ਜਾਂ 28 ਤੇ ਚਲਾ ਲਿਆ, ਬਿੱਲ ਇੱਕੋ ਜਿਹਾ ਹੀ ਆਵੇਗਾ। ਇਸ ਤਰ੍ਹਾਂ ਨਹੀਂਗਾ, ਇੰਨਾ ਫਰਕ ਪਊਗਾ ਜੀ। ਤਕਰੀਬਨ ਇਉਂ ਕਹਿ ਸਕਦੇ ਵੀ ਜੇ 28 ਤੇ ਚਲਾਇਆ ਤਾਂ ਅੱਧ ਤੋਂ ਵੀ ਵੱਧ ਦਾ ਫਰਕ ਪੈ ਜਾਂਦਾ ਜੀ। ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਵੀ ਲਾਜ਼ਮੀ ਕਰ ਦਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਕਿਉਂਕਿ ਆਪਾਂ ਇਹੋ ਜਿਹੀਆਂ ਵੀਡੀਓ ਹੀ ਲੈ ਕੇ ਆਉਂਦੇ ਰਹਿੰਦੇ ਆ ਜੀ। ਚਲੋ ਠੀਕ ਹੈ ਜੀ, ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।